में है ना जिन्होंने मतलब एक जिन्होंने एक बार भी काम किया कोरोना में फ्रंट पे तो उनको तो हम लेने लेना ना खास तौर पे मेडिकल स्टाफ जो है फिर पांच दस भी हैं पंद्रह भी हैं बीस भी हैं तो कहा जिन जिनकी ट्रेनिंग ही पहले थी क्योंकि मैं रजिंद्रा हॉस्पिटल में गया था तब छत पे चढ़ गई थी लड़कियाँ तब तो मैं तो मैं में मेंबर पार्लियामेंट था उस समय तो विपक्ष में थे लेकिन वादा किया था तो अब ये मेरे पास आए हैं तो मैं इनको ये वादा करके भेज रहा हूँ विश्वास दे के भेज रहा हूँ कि इन्हीं को रखा जाएगा और जल्दी इनका एग्जाम पेपर लेके जो कोर्ट के जो, जो नॉर्म्स हैं उनके मुताबिक हम काम करके तो इनको जल्दी नौकरी सरकारी नौकरी मैम मिलेगी यस सर हो जाएगा सर दाना हां ये सर ओके okay. आज जिलंधर बिखे जो अस वादा किया था सीखा कि जदों जिलंधर पश्चिमी दी ਸਰ ਤੁਸੀਂ ਇਲੈਕਸ਼ਨ ਤੋਂ ਪਹਿਲਾਂ ਗਿਆ ਸੀ ਹਫਤੇ ਦੋ ਦਿਨ ਇੱਥੇ ਰੁਕਾਂ ਕਰਾਂਗੇ ਕਿੰਨੇ ਕੁ ਲੋਕ ਅੱਜ ਮਿਲੇ ਨੇ ਔਰ ਕੀ ਹਰ ਹਫਤੇ ਰੁਕਿਆ ਕਰੋਗੇ ਹਾਂਜੀ ਜਨਿੰਦਰ ਪੱਛਮੀ ਦੀ ਜਦੋਂ ਜਿਮਨੀ ਚੌਂ ਸੀਗੀ ਤਾਂ ਅਸੀਂ ਇੱਥੇ ਇਹ ਕਾਰਜ ਜਿੱਥੋਂ ਮੈਂ ਬੋਲ ਰਿਹਾ ਇਸ ਵਕਤ ਇਹ ਅਸੀਂ ਰੈਂਟ ਤੇ ਲਿਆ ਤੇ ਨਾਲ ਅਸੀਂ ਪਬਲਿਕਲੀ ਇਹ ਐਲਾਨ ਕੀਤਾ ਸੀ ਕਿ ਹਫਤੇ ਚਿਕ ਟੁਕੜ ਦੋ ਦਿਨ ਜਿਹੜਾ ਮੁੱਖ ਮੰਤਰੀ ਦਾ ਦਫ਼ਤਰ ਇੱਥੇ ਰਹੂਗਾ। ਹਾਲਾਂਕਿ ਸੱਤੇ ਦਿਨ ਰਹੂਗਾ। ਪਰ ਟੁਕੜ ਟੁਕੜ ਦੋ ਦਿਨ ਮੈਂ ਇੱਥੇ ਹਫ਼ਤੇ 'ਚੋਂ ਦੋ ਦਿਨ ਮੈਂ ਆਪਾ ਆਦੀ ਲਵਾਉਂਗਾ। ਅੱਜ ਉਸ ਜਲੰਧਰ ਪੱਛਮੀ ਦੀ ਬਹੁਤ ਵੱਡੀ ਜਿੱਤ ਤੋਂ ਬਾਅਦ ਸਾਡਾ ਅੱਜ ਪਹਿਲਾ ਦਿਨ ਹੈ ਜੋ ਆਮ ਲੋਕਾਂ ਨੂੰ ਮਿਲਣ ਦਾ ਦਿਨ ਹੈ। ਕੱਲ ਨੂੰ ਵੀ ਹੈ। ਪੂਰਾ ਦਿਨ ਕੱਲ ਦਾ ਹੈ। ਤੁਸੀਂ ਸ਼ਾਇਦ ਆ ਆਪਣੇ ਕੈਮਰੇ ਨਾਲ ਹੀ ਦੇਖ ਹੀ ਲਿਆ ਆਉਣਾ ਕਿ ਲੋਕ ਕਿਸ ਤਰ੍ਹਾਂ ਇੱਕ ਉਮੀਦਾਂ ਲੈ ਕੇ ਇੱਕ ਆਪਣੇ ਕੰਮਾਂ ਨੂੰ ਜਾਂ ਨਿੱਜੀ ਕੰਮ ਹੋਣ ਭਾਵੇਂ ਉਹ ਸਮਾਜਿਕ ਕੰਮ ਹੋਣ ਉਹਨੂੰ ਲੈ ਕੇ ਇੱਥੇ ਪਹੁੰਚੇ ਨੇ ਤੇ ਹਰ ਇੱਕ ਨੂੰ ਅਟੈਂਡ ਕੀਤਾ ਜਾ ਰਿਹਾ ਹੈ 1 ਟੂ 1 ਅਟੈਂਡ ਕੀਤਾ ਜਾ ਰਿਹਾ ਹੈ ਜੇ ਕੋਈ ਪੁਲਿਸ ਦਾ ਕੰਮ ਹੈ ਤਾਂ ਪੁਲਿਸ ਨੂੰ ਨਾਲ ਦੀ ਨਾਲ ਕਿਉਂਕਿ ਡਿਪਾਰਟਮੈਂਟ ਸਾਰੇ ਬੈਠੇ ਨੇ ਮੇਰੇ ਕੋਲ ਤਾਂ ਨਾਲ ਦੀ ਨਾਲ ਆਰਡਰ ਦਿੱਤੇ ਜਾ ਰਹੇ ਨੇ ਨਿਰਦੇਸ਼ ਦਿੱਤੇ ਜਾ ਰਹੇ ਨੇ ਤੇ ਜੇ ਕੋਈ ਹੋਰ ਡਿਪਾਰਟਮੈਂਟ ਦੇ ਕੰਮ ਨੇ ਉਹ ਵੀ ਹੱਲ ਹੋ ਰਹੇ ਨੇ ਅੱਛਾ ਐਕਸਪੀਰੀਅੰਸ ਹੈ ਮੈਨੂੰ ਬਹੁਤ ਚੰਗਾ ਖੁਦ ਨੂੰ ਲੱਗ ਰਿਹਾ ਹੈ ਕਿ ਲੋਕ ਆ ਰਹੇ ਨੇ ਉਹ ਕੱਲਾ ਇੱਥੋਂ ਨਹੀਂ ਹੈ ਲੋਕ ਪਟਾਣਕੋਟ ਤੋਂ ਵੀ ਲੋਕ ਫਿਰੋਜ਼ਪੁਰ ਤੋਂ ਵੀ ਆ ਜਾਏ ਕੋਈ ਜ਼ੀਰੇ ਤੋਂ ਵੀ ਆਏ ਕਿਉਂਕਿ ਉਹਨਾਂ ਨੂੰ ਸ਼ਾਇਦ ਜਲੰਧਰ ਜ਼ਿਆਦਾ ਨੇੜੇ ਪੈਂਦਾ ਚੰਡੀਗੜ੍ਹ ਨਾਲ ਤੇ ਇਸੇ ਤਰ੍ਹਾਂ سلسلہੇ ਜਾਰੀ ਰਹੂਗਾ ਹਰ ਹਫਤੇ ਦੋ ਦਿਨ ਮੇਰਾ ਮੇਰੀ ਹਾਜ਼ਰੀ ਹੋਗੀ ਬਾਕੀ ਪੰਜ ਦਿਨ ਸਰਕਾਰ ਵੱਲੋਂ ਜਿਹੜੇ ਲਾਇਸਨ ਅਫਸਰ ਜਾਂ ਜ਼ਿੰਮੇਵਾਰ ਅਫਸਰ ਜਿਹੜੇ ਨੇ ਉਹ ਇੱਥੇ ਰਹਿਣਗੇ ਕੋਈ ਵੀ ਬੰਦਾ ਜਦੋਂ ਮਰਜ਼ੀ ਆ ਕੇ ਇੱਥੇ ਐਪਲੀਕੇਸ਼ਨ ਦੇ ਸਕਦਾ ਜਿਹੜੀ ਕਿ ਸਕੈਨ ਹੋ ਕੇ ਜਾਂ ਫਿਰ ਉਹਨੂੰ ਉਸ ਐਪਲੀਕੇਸ਼ਨ ਨੂੰ ਅਸੀਂ ਡਿਪਾਰਟਮੈਂਟ ਦੇ ਥਰੂ ਪਹੁੰਚਾਵਾਂਗੇ ਜੇ ਕੋਈ ਕਾਗਜ਼ਾਤ ਦੀ ਕਮੀ ਬਾਤ ਘਾਟ ਹੋਈ ਤਾਂ ਵਾਪਸ ਉਹਨਾਂ ਨੂੰ ਫੋਨ ਕੀਤਾ ਜਾਊਗਾ ਬੈਕ ਕਾਲ ਕੀਤੀ ਜਾਊਗੀ ਉਹਨਾਂ ਬੰਦਿਆਂ ਨਾਲ ਤੇ ਉਹਨਾਂ ਦੇ ਕੰਮ ਹੋਣ। ਆਪ ਲੋਕਾਂ ਦਾ ਸਵਾਲ ਸੀ ਕਿ ਡਾਇਰੈਕਟ ਮਿਲ ਸਕ ਪਏ ਜਾਂ ਕੋਈ ਆਨਲਾਈਨ ਪ੍ਰੋਸੈਸ ਹੈ ਜਾਂ ਕਿਵੇਂ? ਨਹੀਂ ਡਾਇਰੈਕਟ ਹੈ ਫਿਲਹਾਲ ਤਾਂ ਤੁਸੀਂ ਆਪ ਵੀ ਮਿਲੇ ਹੋ। ਡਾਇਰੈਕਟ ਹੈ ਤੇ ਫਸਟ ਕੰਮ ਫਸਟ ਸਰਵਿਸ ਹੈ। ਹੁਣ ਵੀ ਅਜੇ 2 ਘੰਟੇ ਅਜੇ ਹੋਰ ਲੱਗਣਗੇ ਮੇਰੇ। ਸੋ ਇੱਕ ਛੋਟਾ ਜਿਹਾ ਬ੍ਰੇਕ ਲੈਣ ਲਈ ਮੈਂ ਆਇਆ ਸੀ ਤੁਸੀਂ ਕਹਾਂ ਮੈਨੂੰ? ਜੀ ਸ਼ਿਕਾਇਤਾਂ ਕਿਸ ਮਸਲੇ ਤੇ ਆਈਆਂ ਨੇ? ਹਰ ਕਿਸਮ ਦੇ ਲੋਕਾਂ ਦੇਖੋ ਹਰ ਕਿਸਮ ਦੇ ਵਿੱਚ ਕਹਤਾਂ ਨੇ। ਜ다 ਹੋਵੇ ਨਾ 75 ਸਾਲ ਤੋਂ ਕੋਈ ਸ਼ਿਕਾਇਤ ਸੁਣੀ ਹੋਈ ਨਹੀਂ ਗਈ ਤੋਂ ਭਾਵੇਂ ਉਹ ਲੋਕਾਂ ਦੇ ਨਿੱਜੀ ਜੀਵਨ ਨਾਲ ਸੰਬੰਧਤ ਸ਼ਿਕਾਇਤਾਂ ਨੇ ਭਾਵੇਂ ਸਮਾਜਿਕ ਸ਼ਿਕਾਇਤਾਂ ਨੇ ਹਰ ਕਿਸਮ ਦਾ ਜਿਹੜੀ ਕੋਈ ਸ਼ਿਕਾਇਤਾਂ ਜਾਂ ਸੁਝਾਅ ਵੀ ਆ ਰਹੇ ਨੇ ਬਹੁਤ ਸਾਰੇ ਇਹ ਵੀ ਅੱਛੀ ਗੱਲ ਹੈ ਕਿ ਸੁਝਾਅ ਆ ਰਹੇ ਨੇ ਕਿ ਐਂ ਕਰੋ ਜੀ ਇਹਦੇ ਨਾਲ ਇਦਾਂ ਹੋ ਜਾਊਗਾ ਔਰ ਇਹ ਐਨ ਆਰ ਆਈ 벨ਟ ਹੈ ਇੱਥੋਂ ਦੇ ਲੋਕ ਬਹੁਤ ਸਾਰੇ ਜਿਹੜੇ ਲੋਕ ਬਾਹਰ ਰਹਿੰਦੇ ਨੇ ਵਿਦੇਸ਼ਾਂ ਚ ਰਹਿੰਦੇ ਨੇ ਤੇ ਬਹੁਤ ਸਾਰੇ ਲੋਕ ਇਹ ਵੀ ਕਹਿਣਾ ਆਏ ਨੇ ਕਿ ਅਸੀਂ ਆਮਾਨੀਪਿੰਨ ਕਵਾਸਤੇ ਆਪਣੇ ਪਿੰਡ ਜਗਾ ਦੇਣ ਨੂੰ ਤਿਆਰ ਹੈ ਜੀ ਸਾਡੇ ਪਿੰਡ ਹਸਪੀਟਲ ਖੋਲਦੋ ਸਾਡੇ ਸਟੇਡੀਅਮ ਬਣਾ ਦੋ ਸਾਡੇ ਸਕੂਲ ਬਣਾ ਸੋ ਚੰਗੀ ਗੱਲ ਹੈ ਔਰ ਦੁਆਬੇ ਦੇ ਵਿੱਚ ਇਸ ਤਰ੍ਹਾਂ ਦਾ ਐਕਸਪੀਰੀਅੰਸ ਜਿਹੜਾ ਪਹਿਲੇ ਪਹਿਲੀ ਵਾਰ ਹੋ ਰਿਹਾ ਤੋ ਇਕ ਤਾਂ 150 ਤੋਂ 200 ਕਿਲੋਮੀਟਰ ਕਟੋ ਘਟ ਆਉਣ ਜਾਣ ਤਾਂ ਜ਼ਿਆਦਾ ਹੋ ਜੂਗਾ ਇਕੱਲਾ ਜਾਣ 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 ਹੀ ਕਰ ਲਈਏ ਤਾਂ 150 ਕਿਲੋਮੀਟਰ ਦੇ ਨੇੜੇ ਤੇ ਤਾਂ ਰਸਤਾ ਹੀ ਘਟੂਗਾ ਦਿਹਾੜੀ ਬਚੂਗੀ ਇੱਥੇ ਆ ਕੇ ਉਹ ਮਿਲਣਗੇ 1 ਟੂ 1 ਗੱਲ ਹੋਊਗੀ ਵਧੀਆ ਤਰੀਕੇ ਨਾਲ ਗੱਲ ਹੋਊਗੀ ਤਾਂ ਪੰਜਾਬ ਵਿੱਚ ਹੋਰ ਇੰਸਟਾਲੇਸ਼ਨ ਲਗਾ ਰਹੇ ਆ ਕਿ ਅਧਿਕਾਰੀ ਨਹੀਂ ਸੁਣਦੇ ਪੰਜਾਬ ਵਿੱਚ ਪਹਿਲਾਂ ਵੀ ਸੰਗਰੂਰ ਅਸੀਂ ਕਰਦੇ ਆ ਸੰਗਰੂਰ ਸਾਡੇ ਕੋਲ ਘਰ ਹੈ ਤੂੰ ਸੰਗਰੂਰ ਤੋਂ ਵੀ ਜਦੋਂ ਸੰਗਰੂਰ ਜਾਂਦੇ ਆ ਤਾਂ ਅਸੀਂ ਅਨਾਉਂਸ ਕਰ ਦਿੰਦੇ ਆ ਤਾਂ ਉੱਥੇ ਬਟਿੰਡੇ ਤੋਂ ਮਾਨਸਾ ਤੋਂ ਉੱਥੇ ਬਰਨਾਲੇ ਤੋਂ ਉੱਥੇ ਪਧੌੜ ਤੋਂ ਮਹਿਲਕਲਾਂ ਤੋਂ ਸ਼ੇਰਪੁਰ ਤੋਂ ਧੂਰੀ ਤੋਂ ਉੱਥੇ ਵੀ ਲੋਕ ਆਉਂਦੇ ਆ ਇੱਥੇ ਵੀ ਪੂਰਾ ਮਾਜਾ ਤੇ ਦੋਆਬਾ ਸਾਰਾ ਆਊਗਾ ਤਾਂ ਚੰਗਾ ਲੱਗਦਾ ਜੀ ਕਿ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਆ ਉਦੋਂ ਤਾਂ ਅਸੀਂ ਘਰ-ਘਰ ਜਾਂਦੇ ਆ ਈਵਨ ਜਿਹੜੇ ਖੇਤਾਂ 'ਚ ਘਰ ਹੁੰਦੇ ਨੇ ਉੱਥੇ ਵੀ ਵੋਟਾਂ ਮੰਗਣ ਜਾਂਦੇ ਆ ਪਰ ਜਦੋਂ ਵੋਟਾਂ 'ਚ ਜਿੱਤ ਜਾਂਦੇ ਆ ਤਾਂ ਉਦੋਂ ਅਸੀਂ ਕਹਿੰਦੇ ਨੇ ਕੱਲਾ ਚੰਡੀਗੜ੍ਹ ਆਓ ਜੀ ਤੁਹਾਨੂੰ ਯਾਦ ਹੋਊਗਾ ਜਦੋਂ ਰਿਜ਼ਲਟ ਆਇਆ ਸੀ ਕਿ 10 ਮਾਰਚ ਨੂੰ ਤਾਂ ਮੈਂ ਜੋ ਪਹਿਲੀ ਸਪੀਚ ਦਿੱਤੀ ਸੀ 10 ਮਾਰਚ 2022 ਨੂੰ ਉਹਦੇ ਵਿੱਚ ਮੈਂ ਇਹ ਗੱਲ ਕਹੀ ਸੀ ਕਿ ਹੁਣ ਸਰਕਾਰ ਜਿਹੜੀ ਹੈ ਉਹ ਪਿੰਡਾਂ ਚੋਂ ਕਸਬਿਆਂ ਚੋਂ ਸ਼ਹਿਰਾਂ ਚੋਂ ਚੱਲਿਆ ਕਰੂਗੀ। ਸੋ ਸਰਕਾਰ ਤੁਹਾਡੇ ਦਵਾਰ ਨਾਂ ਦਾ ਪ੍ਰੋਗਰਾਮ ਪਹਿਲਾਂ ਹੀ ਚੱਲਦਾ ਹੈ। ਡਿਪਟੀ ਕਮਿਸ਼ਨਰ ਜਾਂ ਐਸਐਸਪੀ ਜਾਂ ਏਡੀਸੀ ਉਹ ਪਿੰਡਾਂ ਜਾ ਕੇ ਸ਼ਿਕਾਇਤਾਂ ਸੁਣਦੇ ਆ। ਕਿ ਜਗ੍ਹਾ ਤੇ ਹਿਸਟਰੀਆਂ ਵੀ ਪਿੰਡਾਂ ਜਾ ਜਾ ਕੇ ਹੁੰਦੀਆਂ ਨੇ ਤਹਿਸੀਲਦਾਰ ਨਾਲ ਜਾਂਦੇ ਨੇ। ਤੇ ਇਸ ਤਰ੍ਹਾਂ ਮੇਰੇ ਦੁਆਬੇ ਦੇ ਵਿੱਚ ਇਸ ਤਰ੍ਹਾਂ ਆਉਣ ਨਾਲ ਔਰ ਵੀ ਜ਼ਿਆਦਾ ਲੋਕਾਂ ਨਾਲ ਨੇੜਤਾ ਵਧੂਗੀ ਸਰਕਾਰ ਦਾ ਕੰਮ ਇਹੀ ਹੁੰਦਾ ਜੀ ਕਿ ਲੋਕਾਂ ਨਾਲ ਨੇੜਤਾ ਵਧਾ ਕੇ ਲੋਕਾਂ ਦੇ ਕੰਮ ਕਰੋ ਕਈ ਵਾਰੀ ਘਾਰੀ ਨਹੀਂ ਸੁਣਦੇ ਜਾਂ ਪੁਲਿਸ ਮੁਲਾਜ਼ਮ ਨਹੀਂ ਸੁਣਦੇ ਇਸ ਤਰੀਕੇ ਦੇ ਵਿੱਚ ਕੁਝ ਕਰਦਾ ਆਈਆਂ ਜਾਂ ਲੰਬੇ ਅਕਾ ਜੀ ਸਾਰੇ ਕਿਸਮ ਦੇ ਸ਼ਿਕਾਇਤ ਕਰਨ ਤੁਸੀਂ ਕੰਮ ਕਰੋ ਜਦੋਂ ਉਹ ਮੈਨੂੰ ਮਿਲ ਕੇ ਬਾਹਰ ਨਿਕਲਦੇ ਨੇ ਤੁਸੀਂ ਉਹਨਾਂ ਤੋਂ ਪੁੱਛ ਲਿਓ ਸਾਰੇ ਸਵਾਲ ਤਾਂ ਉਹ ਦੱਸ ਦੇਣਗੇ ਕਿ ਕੀ ਹੱਲ ਹੋਇਆ ਉਹਦਾ ਜਾਂ ਕਿਸ ਤਰ੍ਹਾਂ ਕਈ ਬੰਦੇ ਰੋਣ ਹੀ ਲੱਗ ਜਾਂਦੇ ਆ ਕਿਉਂਕਿ ਜ਼ਿੰਦਗੀ ਦਾ ਸਵਾਲ ਹੋ ਜਾਂਦਾ ਹੈ ਕਈ ਬੰਦਿਆਂ ਦਾ ਇੱਕ 5-5 ਸਾਲ ਦੇ ਕੋਈ ਕੇਸ ਹੀ ਅੜੇ ਪਏ ਨੇ ਪੁਰਾਣੇ ਐਵੇਂ ਕਿਸੇ ਅਫਸਰ ਦੀ ਲਾਪਰਵਾਹੀ ਕਰਕੇ ਜਾਂ ਕਿਸੇ ਦੀ ਜਿੱਦ ਕਰਕੇ ਜ਼ਿੰਦਗੀ ਹੋਈ ਖੜ ਗਈ ਕਬੀਲਦਾਰੀ ਹੋਈ ਖੜ ਗਈ ਸੋ ਅਸੀਂ ਇੱਥੇ ਕੋਸ਼ਿਸ਼ ਕਰ ਰਹੇ ਹਾਂ ਜਿੰਨੇ ਆਉਣ ਉਹਨਾਂ ਨੂੰ ਇਨਸਾਫ ਮਿਲੇ ਤੇ ਜਦੋਂ ਇੱਥੋਂ ਜਾਣ ਤੱਕ ਟੁਕੜ ਟੁਕੜ ਖੁਸ਼ ਹੋ ਕੇ ਜਾਣ ਤੇ ਹਰੇਕ ਦੇ ਘਰੇ ਜਿਹੜਾ ਤਰੱਕੀ ਦਾ ਔਰ